ਨਮਸਕਾਰ ਦੋਸਤੋ, ਅੱਜ ਦੀ ਕਹਾਣੀ ਹੈ ਕੱਚ ਦਾ ਮੁੱਲ। ਕੱਚ ਦਾ ਵੀ ਮੁੱਲ ਹੁੰਦਾ ਹੈ। ਮੈਂ ਲਗਾਤਾਰ 3-4 ਮਹੀਨੇ ਤੋਂ ਦੇਖ ਰਿਹਾ ਸੀ, ਇੱਕ ਬਜ਼ੁਰਗ ਫੇਰੀ ਵਾਲਾ ਬਾਬਾ ਇੱਕ ਛੋਟੇ ਜਿਹੇ ਮਾਸੂਮ ਬੱਚੇ ਨੂੰ ਕੱਚ ਤੋਂ ਵੀ ਵਟਾ ਕੇ ਪਤੀਸਾ ਦੇ ਜਾਂਦਾ ਸੀ ਤੇ ਬੱਚਾ ਬੜਾ ਖੁਸ਼ ਹੁੰਦਾ ਇਹ ਸਭ ਲੈ ਕੇ। ਪਰ ਕਦੇ ਕੱਚ ਨਾ ਵੀ ਹੋਣਾ ਤਾਂ ਉਸ ਫੇਰੀ ਵਾਲੇ ਨੇ ਉਸ ਬੱਚੇ ਨੂੰ ਕਦੇ ਖਾਲੀ ਨਹੀਂ ਮੋੜਿਆ। ਬੱਚਾ ਬੜੀ ਬੇਸਬਰੀ ਨਾਲ ਉਸ ਫੇਰੀ ਵਾਲੇ ਦੀ ਉਡੀਕ ਕਰਦਾ ਰਹਿੰਦਾ ਸੀ। ਜਦੋਂ ਉਸਦੀ ਆਵਾਜ਼ ਉਸਦੇ ਕੰਨੀਂ ਪੈਣੀ ਤਾਂ ਲਿਫਾਫੇ ਵਿੱਚ 2-3 ਹਫ਼ਤੇ ਦਾ ਜਮ੍ਹਾਂ ਕੀਤਾ ਕੱਚ ਬਾਬੇ ਨੂੰ ਦੇ ਕੇ ਪਤੀਸਾ ਲੈ ਲੈਣਾ। ਪਰ ਮੈਂ ਬਹੁਤ ਹੈਰਾਨ ਹੁੰਦਾ ਕਿ ਇੰਨਾ ਥੋੜ੍ਹਾ ਕੱਚ ਲੈ ਕੇ ਕਿ ਬਾਬਾ ਕਿਉਂ ਇਸ ਨੂੰ ਪਤੀਸਾ ਦੇ ਜਾਂਦਾ, ਕਿਉਂਕਿ ਕੱਚ ਕੋਈ ਨਹੀਂ ਖਰੀਦਦਾ ਸੀ। ਇਹ ਮੈਨੂੰ ਚੰਗੀ ਤਰ੍ਹਾਂ ਪਤਾ ਸੀ। ਪਰ ਇੱਕ ਦਿਨ ਮੈਂ ਉਸ ਬਜ਼ੁਰਗ ਫੇਰੀ ਵਾਲੇ ਤੋਂ ਪੁੱਛ ਹੀ ਲਿਆ ਕਿ ਬਾਬਾ, ਤੂੰ ਇਸ ਬੱਚੇ ਨੂੰ ਕੱਚ ਤੋਂ ਪਤੀਸਾ ਦੇ ਐਨਾ ਏਂ, ਕੱਚ ਤਾਂ ਕਿਸੇ ਕੰਮ ਨਹੀਂ ਆਉਂਦਾ, ਨਾ ਇਹ ਵਿਕਦਾ ਹੈ, ਤੁਸੀਂ ਕੀ ਕਰਦੇ ਹੋ ਇਸ ਦਾ? ਤਾਂ ਬਾਬੇ ਨੇ ਧਿਆਨ ਨਾਲ ਮੇਰੇ ਸਵਾਲ ਸੁਣਿਆ ਤੇ ਮੇਰੇ ਮੋਢੇ 'ਤੇ ਹੱਥ ਰੱਖਦਾ ਬੋਲਿਆ, ਬੇਟਾ ਜੀ, ਮੇਰਾ ਸੌਦਾ ਨਹੀਂ ਕੋਈ ਕੱਚ ਦਾ, ਨਾ ਹੀ ਵਿਕਦਾ ਹੈ, ਸਗੋਂ ਇਸ ਨੂੰ ਮੈਂ ਕਿਸੇ ਸੁਰੱਖਿਅਤ ਟਿਕਾਣੇ 'ਤੇ ਸੁੱਟ ਦਿੰਦਾ ਹਾਂ। ਮੈਂ ਫਿਰ ਕਿਹਾ, ਕਿਉਂ ਲੈਂਦੇ ਹੋ ਫਿਰ? ਉਹ ਬਾਬਾ ਬਹੁਤ ਸਹਿਜਤਾ ਨਾਲ ਬੋਲਿਆ, ਨਹੀਂ ਪੁੱਤਰ, ਇਸ ਬੱਚੇ ਦੀ ਇੱਕ ਆਸ ਹੁੰਦੀ, ਮੇਰੇ ਤੋਂ ਕਿੰਨੇ-ਕਿੰਨੇ ਦਿਨ ਉਡੀਕਦਾ ਮੈਨੂੰ, ਕਿਉਂਕਿ ਇੱਕ ਆਸ ਕਰਕੇ ਮੈਨੂੰ ਉਡੀਕਦਾ, ਹੋਰ ਕਿਸੇ ਨੂੰ ਕਦੇ ਉਡੀਕਿਆ ਕਦੇ ਇਸਨੇ? ਮੈਂ ਕਿਹਾ, ਨਹੀਂ। ਤਾਂ ਬਾਬੇ ਨੇ ਹੱਸਦੇ ਹੋਏ ਕਿਹਾ, ਫਿਰ ਤੁਸੀਂ ਆਪ ਹੀ ਸਮਝ ਜਾਓ ਕਿ ਆਸ ਰੱਖਣ ਵਾਲੇ ਦਾ ਮੈਂ ਕਿਵੇਂ ਦਿਲ ਤੋੜਦਾ। ਬੇਸ਼ੱਕ ਇਹ ਕੱਚ ਨਹੀਂ ਵਿਕਦਾ, ਪਰ ਇਸ ਦੀ ਤਸੱਲੀ, ਇਸ ਦੀ ਆਸ਼ਾ, ਇਸ ਦਾ ਭਰੋਸਾ ਜ਼ਰੂਰ ਵਿਕਦਾ। ਹੁਣ ਮੇਰੇ ਸਵਾਲ ਦਾ ਜਵਾਬ ਸ਼ਾਇਦ ਮੈਨੂੰ ਮਿਲ ਹੀ ਗਿਆ ਸੀ ਤੇ ਬਾਬੇ ਦੇ ਇਸ ਜਜ਼ਬੇ ਨੂੰ ਸਲਾਮ ਕਰੀ ਮੈਂ ਕਿ ਵਾਹ ਬਾਬਾ ਜੀ, ਤੁਸੀਂ ਤਾਂ ਦਿਲ ਵੀ ਪੜ੍ਹ ਲੈਂਦੇ ਹੋ ਤੇ ਉਸਦਾ ਮੁੱਲ ਵੀ। ਕਈ ਦਿਨ ਉਸ ਬਾਬੇ ਦੇ ਸ਼ਬਦ ਮੇਰੇ ਕੰਨਾਂ ਵਿੱਚ ਗੂੰਜਦੇ ਰਹੇ ਤੇ ਇੱਕ ਦਿਨ ਉਹ ਲੋਕ ਵੀ ਯਾਦ ਆਉਣ ਜੋ ਕਿਸੇ ਦੇ ਜਜ਼ਬਾਤਾਂ ਦਾ ਸਹਾਰਾ ਲੈ ਕੇ ਵੀ ਲੁੱਟ ਕਰੀ ਜਾਂਦੇ।